ਗੋਦਿਕੋਰ ਜ਼ਿਲ੍ਹਾ ਚੇਅਰਮੈਨ ਪੰਡਿਤ ਛਖੜਵਾਲਾ ਡਿਸਟ੍ਰਿਕਟ ਪੀਸਪੋਟ ਮੈਂ ਸਾਰੇ ਸਾਥੀਆਂ ਦਾ ਇਹ ਧੰਨਵਾਦ ਕਰਦੀ ਆ ਵੀ ਕਿ ਜਿਉਂ ਕਿ ਸਾਡੇ ਲੰਬੇ ਸਮੇਂ ਤੋਂ 58 ਸਾਲ ਦੀ ਪਾਲਿਸੀ ਸੀ ਅਸੀਂ ਆਪ ਦੇ 58 ਸਾਲ ਦੀ ਪਾਲਿਸੀ ਤੇ ਲੜ ਰਹੇ ਸੀਗੇ ਬੀਬੀ ਰਾਣੋ ਖੇੜੀ ਗਿੱਲਾ ਤੇ ਦੀਦੀ ਅਮਰਜੀਤਪੁਰ ਰਣ ਸਿੰਘ ਵਾਲਾ ਇਹਨਾਂ ਦੀ ਸਪੋਰਟ ਦੇ ਨਾਲ ਅਸੀਂ ਸਾਰੇ ਸਾਥੀਆਂ ਨੇ ਬਹੁਤ ਹੀ ਸੰਘਰਸ਼ ਕੀਤੇ ਸੰਘਰਸ਼ ਕਰਨ ਦੇ ਬਾਅਦ ਹੀ ਸਾਨੂੰ ਇਹ ਜਿੱਤ ਪ੍ਰਾਪਤ ਹੋਈ ਹੈ ਅਸੀਂ ਬਹੁਤ ਖੁਸ਼ ਹਾਂ ਤੇ ਸਾਡੀਆਂ ਕੁੜੀਆਂ ਵੀ ਬਹੁਤ ਖੁਸ਼ ਆ ਵੀ ਉਹਨਾਂ ਦੇ ਜਿਹੜੇ ਬੰਦ ਪਏ ਚੁੱਲ੍ਹੇ ਸੀ ਉਹ ਅੱਜ ਚਾਲੂ ਹੋ ਗਏ ਆ ਤੇ ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਦਿੱਤੇ ਉਹਨਾਂ ਨੇ ਜਵੈਲੀਦ ਹੋ ਗਈ ਆ ਪਰ ਅਸੀਂ ਸਰਕਾਰ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਪਰ ਅਸੀਂ ਇੱਕ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ 5 ਲੱਖ ਰੁਪਇਆ ਗ੍ਰੈਚੁਇਟੀ ਤੇ 10000 ਰੁਪਇਆ ਪੈਨਸ਼ਨ ਸਰਕਾਰ ਦੇਵੇ ਜਿਹੜੇ ਜਦੋਂ ਕੀ 62 ਸਾਲ ਤੇ ਕੁੜੀਆਂ ਨੂੰ ਰਿਟਾਇਰ ਕੀਤਾ ਜਾਵੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਅੱਜ ਬੜੀ ਖੁਸ਼ੀ ਦੀ ਗੱਲ ਆ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਭੈਣਾਂ ਨੂੰ ਅਸੀਂ ਲਗਾਤਾਰ ਲੜਾਈ ਲੜ ਕੇ ਅਸੀਂ 20% ਦਾ ਕੋਟਾ ਦਵਾਇਆ ਸੀਗਾ ਵੀ ਜਿਹੜੀਆਂ ਆਸ਼ਾ ਵਰਕਰ ਇਨਮ ਦੇ ਪੇਪਰ ਪਾਸ ਕਰਨਗੀਆਂ ਤੇ ਉਹ ਸਾਡੀਆਂ ਭੈਣਾਂ ਇਨਮ ਦੀ ਭਰਤੀ ਵੇਲੇ ਪੇਪਰ ਦੇਣਗੀਆਂ ਉਹ ਵੀ ਸਾਡੀ ਤਮੰਨਾ ਅੱਜ ਪੂਰੀ ਹੋਈ ਆ ਬੜੇ ਲੰਮੇ ਸੰਘਰਸ਼ ਦੇ ਨਾਲ ਸਾਡੀਆਂ ਭੈਣਾਂ ਨੇ ਮਲਟੀਪਰਪਸ ਦੇ ਪੇਪਰ ਦਿੱਤੇ ਤੇ ਅੱਜ ਸਾਡੀਆਂ ਆਸ਼ਾ ਵਰਕਰ ਤੇ ਫੈਸੀਲੀਟੇਟਰ ਭੈਣਾਂ ਚੋਂ 170 ਕੁੜੀਆਂ ਅੱਜ ਪੰਜਾਬ ਦੇ ਵਿੱਚ ਪਲੱਸ ਅੰਗਨਵਾੜੀ ਪਲੱਸ ਆਮ ਏਨਮਜ ਨੋਮਾਨਯੋਗ ਡਾਕਟਰ ਬਲਵੀਰ ਸਿੰਘ ਜੀ ਮੁੱਖ ਮੰਤਰੀ ਪੰਜਾਬ ਪਟਿਆਲਾ ਵਿਖੇ ਉਹਨਾਂ ਨੂੰ ਅੱਜ ਆਰਡਰ ਦੇ ਰਹੇ ਆ ਤੇ ਅਸੀਂ ਸਾਡੀਆਂ ਭੈਣਾਂ ਨੂੰ ਪੰਜਾਬ ਭਰ ਦੀਆਂ ਨੂੰ ਵੀ ਇਸ ਮਸਲੇ ਤੇ ਵੀ ਅਸੀਂ ਵਧਾਈ ਦਿੰਨੇ ਆ ਕਿ ਅਸੀਂ ਜਿਹੜੀਆਂ ਜੰਗਾਂ ਲੜੀਆਂ ਤੁਹਾਡੇ ਸੰਘਰਸ਼ਾਂ ਦੇ ਨਾਲ ਲੜੀਆਂ ਤੁਹਾਡੀ ਬੜੀ ਵੱਡੀ ਬਦੌਲਤਾਂ ਭੈਣਾਂ ਨੂੰ ਕੋਟੇ ਦਿਵਾਉਣੇ ਭੈਣਾਂ ਨੂੰ ਹਰ ਜਗ੍ਹਾ ਦੇ ਉੱਤੇ ਜਿੱਤ ਪ੍ਰਾਪਤ ਕਰਾਉਣੀ ਤੇ ਅੱਜ ਅਸੀਂ ਬੜੇ ਉਹ ਸਰਕਾਰ ਦੇ ਵੀ ਅਸੀਂ ਧੰਨਵਾਦੀ ਆ ਤੇ ਜਿਹੜੀ ਅੱਜ ਸਾਡੀਆਂ ਭੈਣਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਆ ਉਹ ਮੈਡਮ ਮਨਜੀਤ ਕੌਰ ਦਾ ਵੀ ਅਗਵਾਈ ਦੇ ਵਿੱਚ ਮੇਲ ਤੇ ਫੀਮੇਲ ਦੇ ਪੰਜਾਬ ਦੇ ਪ੍ਰਧਾਨ ਆ ਅੱਜ ਮੈਂ ਆਪਣੀਆਂ 58 ਸਾਲ ਦੀਆਂ ਪਾਲਿਸੀ ਵਾਲੀਆਂ ਭੈਣਾਂ ਨੂੰ ਇੱਥੇ ਦੁਬਾਰੇ ਬਹਾਲ ਕਰਾਉਣਾ ਸੀ ਤੇ ਮੇਰੀ ਗਹਿਜ ਦੇ ਵਿੱਚ ਮੈਂ ਆਪਣੀ ਵੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਆ ਅਸੀਂ ਭੈਣ ਜੀ ਮਨਜੀਤ ਕੌਰ ਦਾ ਵੀ ਧੰਨਵਾਦ ਕਰਦੇ ਆ ਸਾਡੀ ਯੂਨੀਅਨ ਦੇ ਨਾਲ ਨਾਲ ਸਾਡੀਆਂ ਆਸ਼ਾ ਵਰਕਰਾਂ ਦੀਆਂ ਉਹਨਾਂ ਨੇ ਵੀ ਬਹੁਤ ਲੜਾਈ ਕਰਕੇ ਮੰਗਾ ਪ੍ਰਾਪਤ ਕਰਾਈਆਂ ਜਿਹੜੀਆਂ ਅੱਜ ਭੈਣਾਂ ਜੁਆਇਨ ਹੋ ਰਹੀਆਂ ਇਹਦੇ ਲਈ ਸਾਡੀ ਮਨਜੀਤ ਭੈਣ ਜੀ ਨੇ ਵੀ ਬਹੁਤ ਜੱਦੋਜਹਿਦ ਕੀਤੀ ਆ ਅਸੀਂ ਲਗਾਤਾਰ ਇਹ رابطہ ਰੱਖਿਆ ਕਿ ਸਾਡੀਆਂ ਜਿਹੜੀਆਂ 170 ਕੁੜੀਆਂ ਅੱਜ ਬਹਾ ਅਨੁਗਤੀ ਪੱਤਰ ਲੈ ਰਹੀਆਂ ਤੇ ਬੜੇ ਬੜੇ ਵੱਡੇ ਮੁਸ਼ਕਲਾਂ ਦੇ ਸਾਹਮਣੇ ਕਰਨੇ ਪਏ ਕਦੀ ਚੋਣ ਜਾਬਤਾ ਆ ਗਿਆ ਕਦੀ ਕਿਸੇ ਵੀ ਤਰ੍ਹਾਂ ਦਾ ਕੁੜੀਆਂ ਦੀ ਵੈਰੀਫਿਕੇਸ਼ਨ ਦਾ ਫੰਡਾਰ ਜਾਂਦਾ ਸੀ ਅੱਜ 428 ਦੇ ਵਿੱਚ ਸਾਡੀਆਂ 170 ਪੈਣਾ ਬੜੀ ਵੱਡੀ ਮਾਣ ਦੀ ਗੱਲ ਆ ਅੱਜ ਆਪਣੇ 50 ਸਰਕਾਰ ਦੇ ਖਜ਼ਾਨੇ ਵਿੱਚੋਂ ਆਪਣਾ ਵੰਦਾ ਹਿੱਸਾ ਲੈਣ ਗਿਆ ਤੇ ਮੁਲਾਜ਼ਮਕਰਾਰ ਦੇ ਵਿੱਚ ਆ ਚੁੱਕੀਆਂ ਜਿਹੜੀਆਂ ਰਹਿੰਦੀਆਂ ਪੈਣਾ ਉਹਨਾਂ ਨੂੰ ਅਸੀਂ 13 ਤਰੀਕ ਤੱਕ ਰਹਿੰਦੀਆਂ ਪੈਣਾ ਨੂੰ ਵੀ ਇਸੇ ਤਰ੍ਹਾਂ ਹੀ ਆਰਡਰ ਦਵਾਵਾਂਗੇ ਨਾਲ ਇਹ ਵੀ ਬਿਚਵਾਰ ਦਵਾਉਣਾ ਜਿੱਥੇ ਕਿਤੇ ਵੀ ਸਾਡੀ ਜਗ੍ਹਾ-ਜਗ੍ਹਾ ਤੇ ਲੋੜ ਆ ਅਸੀਂ ਤੁਹਾਡੇ ਲਈ ਹਾਜ਼ਰਾਂ ਤੇ ਲੜਦੇ ਰਹਾਂਗੇ ਜੈ ਜਨਤਾ ਜੈ ਸ਼ਕਤੀ ਆ ਖਨਾ ਆਸ਼ਾ ਵਰਕਰ ਬੋ ਬੋਲ ਰਹੀਆਂ ਮੈਂ ਦਦੀਦੀ ਅਮਰਜੀਤ ਕੌਰ ਸਿੰਘ ਵਰਗਾ ਸਿੰਬਲ ਤੇ ਜੀ ਸ਼ਿੰਦਰਪਾਲ ਕੌਰ ਤਾਂ ਮੈਂ ਬਹੁਤ ਧੰਨਵਾਦ ਕਰਦੀਆਂ ਇਹਨਾਂ ਲਈ ਸਾਡੇ ਇਹਨਾਂ ਨੇ ਸਾਡੇ ਲਈ ਤਿੱਖੇ ਸੰਘਰਸ਼ ਲੜੇ ਜੋ ਕਿ ਸਾਡੇ ਚੁੱਲ੍ਹੇ ਬੰਦ ਹੋਏ ਪਏ ਸੀ ਅਸੀਂ ਰੋਟੀ ਤੋਂ ਵੀ ਵਾਂਝੇ ਸੀ ਕਿ ਅਸੀਂ ਆਪਦਾ ਗੁਜ਼ਾਰਾ ਕਿਵੇਂ ਕਰੀਏ ਇਹਨਾਂ ਨੇ ਸਾਡੇ ਲਈ ਬਹੁਤ ਸੰਘਰਸ਼ ਤੱਕੜੇ ਕੀਤੇ ਤੇ ਸ ਇਹਨਾਂ ਨੇ ਜਿੱਤ ਪ੍ਰਾਪਤ ਸਾਨੂੰ ਕਰਕੇ ਦਿੱਤੀ ਆ ਜੋ ਸਾਡੇ ਚੁੱਲ੍ਹੇ ਹੁਣ ਤਪਣ ਲੱਗੇ ਆ ਜੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਮੈਂ ਕਰਦੀ ਆ ਮੈਂ ਆਸ਼ਾ ਵਰਕਰ 2000 ਰਸ ਤੋਂ ਕਰਦੀ ਹੋਈ ਸੀ ਤੇ ਬਹੁਤ ਹੀ ਇਮਾਨਦਾਰੀ ਨਾਲ ਆਪਦਾ ਕੰਮ ਕਰ ਰਹੀ ਸੀਗੀ ਤੇ ਸਰਕਾਰ ਨੇ ਇੱਕਦਮ ਸਾਡੇ ਉੱਤੇ ਪਹਾੜ ਤੋੜ ਦਿੱਤਾ ਜਦੋਂ ਕਿ 55 ਸਾਲ ਦੀ ਪਾਲਸੀ ਲੱਗਤੀ ਉਸੇ ਸਾਲ ਹੀ ਮੇਰੇ ਤੇ 52 ਸਾਲ ਦੀ ਪਾਲਸੀ ਲੱਗ ਗਈ ਸਾਡੇ ਦਿਲ ਤੇ ਇੱਕ ਪਹਾੜ ਟੁੱਟ ਗਿਆ ਸੀ ਸਾਡੇ ਚੁੱਲ੍ਹੇ ਬੰਦ ਹੋ ਗਏ ਸੀ ਅਸੀਂ ਬਹੁਤ ਹੀ ਉਦਾਸੀ ਵਿੱਚ ਸੀ ਪਰ ਸਾਡੀ ਭੈਣ ਰਣ ਸਿੰਘ ਵਾਲੇ ਤੋਂ ਅਮਰਜੀਤ ਕੌਰ ਇੰਨਾ ਕੀ ਜੁਨੀਅਨ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਇਹਨਾਂ ਦਾ ਸਰਕਾਰ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੂੰ ਸਾਨੂੰ ਮੋੜ ਕੇ ਸਾਡੇ ਜੁੱਲੇ ਤਪਨ ਲਾਇਆ ਤੇ ਸਾਨੂੰ ਬਹਾਲ ਕਰਾਇਆ ਤੇ ਦੂਜੇ ਨੰਬਰ ਤੇ ਸਰਕਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਪਾਲਚੋਰ ਫੰਡ ਜਿੱਕਰਲਾ ਜੀ ਹਿੰਦ ਦੇ ਜ਼ਿਲ੍ਹਾ ਕੈਸ਼ ਕਰਨ ਬੜੇ ਦੁੱਖ ਦੀ ਗੱਲ ਹੈ ਕਿ ਸਰਕਾਰ ਨੇ ਜਦੋਂ ਵੀ ਸਾਨੂੰ ਰੱਖਿਆ ਸੀਗਾ ਤਾਂ ਮਤਲਬ ਕੋਈ ਉਮਰ ਨਹੀਂ ਹੱਥ ਨਹੀਂ ਸੀ ਕੋਈ ਪਹਿਲੇ ਚ ਕਿਹਾ ਗਿਆ 55 ਸਾਲ ਤਹਾਨੂੰ ਸਟਾਇਲਮੈਂਟ ਕਰਾਂਗੇ ਤੇ ਕਦਾਂਵੇਂ ਮੈਸੇਜ ਲਾ ਕੇ ਕੁੜੀਆਂ ਨੂੰ ਮਤਲਬ 55 ਸਾਲ ਦੇ ਹੋਂਕਾਰ ਦੋ ਦਿੱਤਾ ਗਿਆ ਵਰਨਾ ਕੁਛ ਦਿੱਤਾ ਗਿਆ ਬਹੁਤ ਜ਼ਿਆਦਾ ਅਫਸੋਸ ਦੀ ਗੱਲ ਆ ਪਰ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਇਹ ਗਲਤ ਹੋ ਰਿਹਾ ਇਹ ਚੀਜ਼ ਵੀ ਨਾ ਤਾਂ ਰਿਟਾਇਰਮੈਂਟ ਤੇ ਕੁਝ ਦਿੱਤਾ ਜਾ ਰਿਹਾ ਘੱਟੋ ਘੱਟ ਕਿ ਸਰਕਾਰ ਜਾਤਨੀ ਤੇ 5-4 ਲੱਖ ਰੁਪਏ ਮਤਲਬ ਰਿਟਾਇਰਮੈਂਟ ਤੇ ਦੇਵੇ 10000 ਰੁਪਏ ਪੈਨਸ਼ਨ ਦੇਵੇ ਤਾਂ ਦੇ ਵਿਚਾਰਿਆਂ ਦਾ ਗੁਜ਼ਾਰਾ ਹੋ ਸਕੇ ਇੰਨੀ ਲੜਾਈ ਲੜਦਿਆਂ ਲੜਦਿਆਂ ਬਹੁਤ ਜ਼ਿਆਦਾ ਸੰਘਰਸ਼ ਲੜਿਆ ਹੱਥਾਂ ਤਣ ਤਨ ਕਰ ਲੈ ਲਾਇਆ ਪਰ ਨਾਲੀ ਪਖੜਤਾ ਰੱਖਿਆ ਫੇਰ ਜਾ ਕੇ ਸਰਕਾਰ ਦੇ ਕਰਨ ਤੇ ਮਾੜੀ ਜੀ ਜੂ ਸਰਕੀ ਆ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਸਰਕਾਰ ਨੇ ਮਤਲਬ 4 ਸਾਲ ਹੋਰ ਵਧਾਤੇ 58 ਤੋਂ 62 ਸਾਲ ਕਰ ਦਿੱਤੇ ਤੇ ਮਤਲਬ ਜਿਹੜੀਆਂ ਅੱਜ ਸੁਪਰ ਵਜਣਾ ਸੀ ਉਹਨਾਂ ਦਾ 1000 ਰੁਪਏ ਵਧਾਤਾ ਮਤਲਬ 2500 ਰੁਪਏ ਪ੍ਰਤੀ ਟੂਰ ਤੇ ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਜਿੰਨਾ ਚਾ ਸਾਡੀਆਂ ਛੰਪੈਣਾ ਨੂੰ 28000 ਰੁਪਏ ਵੱਜਮਾ ਪੇਸਕੇਲ ਅਤੇ 7 ਲੱਖ ਰੁਪਏ ਗਰੰਟੀ ਤੇ 10000 ਰੁਪਏ ਮਤਲਬ ਉਹਨੂੰ ਪੈਨਸ਼ਨ ਨਹੀਂ ਦਿੱਤੇ ਜਾਂਦਾ ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਹਾਂ ਇਹਨਾਂ ਜ਼ਰੂਰਤਾਂ ਵਿਚਾਰੀਆਂ ਦੇ ਚੁੱਤਲੇ ਬੰਦ ਹੋ ਗਏ ਸੀ ਉਹ ਦੁਬਾਰਾ ਚਲੋ ਗੁਜ਼ਾਰਾ ਕਰਦੀਆਂ ਹੋ ਜਾਣੀਆਂ 4 ਸਾਲ ਪਹਿਲਾਂ ਵਿਚਾਰੀਆਂ ਤੇ ਅਸੀਂ ਧੰਨਵਾਦ ਕਰਦੇ ਹਾਂ ਆਪਦੇ ਜੁਨੀਅਰ ਦਾ ਆਲਮ ਕਸਾਂਜਾ ਫਰੰਟ ਦਾ ਜਿਨ੍ਹਾਂ ਨੇ ਇੰਨਾ ਮੁਕੰ ਤਾਂ ਜੋ ਜੱਕ ਕਨ ਅਦਬਾ ਪਾਇਆ ਗਿਆ ਸਰਕਾਰ ਤੇ ਤੇ ਇੰਨੇ ਕਬ ਜਿਹੜੀ ਮੰਗ ਉਹਨਾਂ ਨੇ ਮੰਨੀ ਆ ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਅਸੀਂ ਵੀ 4 ਸਾਲ ਬਾਅਦ ਤਾਂ ਬਹੁਤ ਚੰਗੀ ਗੱਲ ਆ ਪਰ ਇੰਨਾ ਕ ਵਿਚਾਰੀਆਂ ਦਾ ਗੁਜ਼ਾਰਾ ਜਰੂਰ ਹੋਣ ਲੱਗ ਜੂਗਾ 4 ਸਾਲ ਹੋਰ ਕਰ ਲੈਣਗੀਆਂ ਜਿੰਨਾ ਚਿਰ ਸਰਕਾਰ ਮਤਲਬ ਸਾਡਾ 7000 ਰੁਪਿਆ ਗ੍ਰੈਚੂਇਟੀ ਨਹੀਂ ਦਿੰਦੀ 10000 ਰੁਪਿਆ ਮਤਲਬ ਬੱਚਵਾਂ ਨਾ ਉਹ পেনশন ਨਹੀਂ ਦਿੰਦੀ ਅਸੀਂ ਇਸ ਵਾਰ ਅਸੀਂ ਲਵਾ ਕੇ ਖੜਾ ਛੱਡਾਂਗੇ ਉਹ ਚਾਰ ਖੜਾ ਛੱਡ ਦੇ ਸਰਕਾਰ ਦਾ ਸੋ ਧੰਨਵਾਦ ਸਾਰੇ ਸਾਥੀਆਂ ਦਾ ਧੰਨਵਾਦ ਮੇਰੇ ਜੀ ਦੀ ਅਮਰਜੀਤ ਕੌਰ ਨੂੰ ਸਦਾ ਪੰਜਾਬ ਵਾਲੇ ਮੈਂ 15 ਸਾਲ ਤੋਂ ਸਰਵਿਸ ਕਰ ਰਹੀ ਹਾਂ ਜਦੋਂ ਸਾਨੂੰ ਡਿਊਟੀ ਜਵਾਨੇ ਕੀਤੀ ਸੀ ਆਸ਼ਾ ਵਰਕਰ ਦੀ ਉਦੋਂ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਜੀ ਉਮਰ ਦਾ ਸਾਨੂੰ ਐਟ ਅ ਟਾਈਮ ਹੀ ਉਹਨਾਂ ਨੇ ਚਿੱਠੀ ਮੈਂ ਕਿਹਾ ਵੀ ਤੁਸਾਨੂੰ ਗੜੀ ਉਮਰ ਆ ਤੁਹਾਡੀ 58 ਸਾਲ ਆ ਸਾਨੂੰ 58 ਸਾਲ ਤੇ ਯਾਨੀ ਮਾਰਚ ਵਿੱਚ ਸਾਨੂੰ ਉਹਨਾਂ ਨੇ ਜਦ ਡਿਊਟੀ ਤੋਂ ਕਹਤਾ ਵੀ ਤੁਸੀਂ ਜੋ ਕੰਮ ਨਹੀਂ ਕਰ ਸਕਦੇ ਆ ਅਸੀਂ ਉਸੇ ਤਰ੍ਹਾਂ ਹੀ ਪਰ ਕੰਮ ਕਰੇ ਗਿਆਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਅੱਜ ਉਹਨੇ ਬਹਾਲ ਕਰਤਾ ਜੀ 55 ਸਾਲ ਤੇ 60 ਸਾਲ ਉਮਰ ਕਰ ਗਏ ਆਪਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆਪਾਂ ਥੈਂਕ ਯੂ ਮੇਰਾ ਨਾਮ ਜਗਜੀਤ ਕੌਰ ਹੈ ਮੈਂ ਪਿੰਡ ਫਤਨਾ ਤੋਂ ਆਸ਼ਰਤ ਆ ਸਾਨੂੰ 52 ਸਾਲ ਤੀ ਸਰਕਾਰ ਨੇ ਬਾਹਰ ਕਰ ਕਰਤੂਤੋਂ ਕੱਢਿਆ ਗਿਆ ਸੀ ਸਾਡੀ ਕਿਉਂ ਪਹਿਲਾਂ ਸਾਡੀ ਕੋਈ ਉਮਰ ਨਹੀਂ ਸੀ ਰੱਖੀ ਗਈ ਜਦੋਂ ਸਾਨੂੰ ਰੱਖਿਆ ਗਿਆ ਸੀ ਠੀਕ ਆ ਹੁਣ ਇਹਨਾਂ ਨੇ ਸਾਨੂੰ 58 ਸਾਲ ਤੋਂ ਕੱਢ ਦਿੱਤਾ ਗਿਆ ਹੈ ਹੁਣ ਅਸੀਂ ਬਹੁਤ ਧਰਨੇ ਲਾ ਕੇ ਸਾਡੀ ਪ੍ਰਧਾਨ ਨੇ ਵੀ ਬਹੁਤ ਅਸੀਂ ਕੋਸ਼ਿਸ਼ ਕਰਕੇ ਅਸੀਂ ਤਬਖੜਤਾਲਾ ਤੇ ਧਰਨੇ ਲਾ ਕੇ ਫੇਰ ਅਸੀਂ ਆਪਦੇ ਕੰਮ ਜੱਬ ਥੋੜਾ ਜਿਹਾ ਹੋ ਗਿਆ ਅੱਜ ਸਾਨੂੰ ਬਹਾਲ ਕਰ ਦਿੱਤਾ ਗਿਆ ਹਾਂਜੀ ਅੱਜ ਸਾਨੂੰ ਦੋ ਥਾਂ ਕਰ ਦਿੱਤਾ ਠੀਕ ਹੈ ਅੱਜ ਮੀਟਿੰਗ ਦਾ ਕੀ ਕਰਨਾ ਜੀ ਇਹਦਾ ਅੱਜ ਮੈਂ ਸੂਬਾ ਪ੍ਰਧਾਨ ਅਮਰਜੀਤ ਕੌਰ ਸਾਂਝੇ ਫਰੱਡ ਦੀ ਕਨਵੀਨਰ ਅ ਦਫਤਰ 168022 ਚੰਡੀਗੜ੍ਹ ਜੋ ਅੱਜ ਸਾਡਾ ਇਕੱਠਿਆ ਹੋਣ ਦਾ ਮਕਸਦ ਆ ਸਰਕਾਰ ਨੇ ਇੱਕ ਸਾਡੀਆਂ ਆਸ਼ਾ ਵਰਕਰ ਭੈਣਾਂ ਤੇ 2008 ਚ ਭਰਤੀ ਹੋਈਆਂ ਸੀ ਜਿਹੜਾ ਸਿਹਤ ਵਿਭਾਗਮ ਇਹਨਾਂ ਤੋਂ ਕੰਮ ਲਿਆ ਜਾਂਦਾ ਤੇ ਉਹਦੇ ਤੇ ਲਗਾਤਾਰ 15-16 ਸਾਲ ਕੰਮ ਕਰਾ ਕੇ ਇੱਕ ਪਾਲਿਸੀ ਤਿਆਰ ਕਰਤੀ ਇਹਨਾਂ ਨੇ 31 ਮਾਰਚ ਨੂੰ ਕੁੜੀਆਂ ਨੂੰ ਸਾਡੀਆਂ ਭੈਣਾਂ ਨੂੰ ਬਿਨਾਂ ਪੁੱਛਿਆ ਦੱਸਿਆ ਟੌਪ ਟੇਬਲ ਇਹਨਾਂ ਨੇ ਸੇਵਾ ਮੁਕਤ ਕੀਤਾ ਉਸ ਦਾ ਪੰਜਾਬ ਭਰ ਦੀਆਂ ਸੰਕੜੇ ਭੈਣਾਂ ਨੇ ਵਿਰੋਧ ਕੀਤਾ ਤੇ ਲਗਾਤਾਰ ਅਸੀਂ ਸਰਕਾਰ ਦੇ ਨਾਲ ਲੜਾਈ ਕੀਤੀ ਵੀ ਜਿਹੜੀ 58 ਦੀ ਪਾਲਿਸੀ ਹੈ ਵੀ ਇਹਨੂੰ ਰੱਦ ਕੀਤਾ ਜਾਵੇ ਜੇ 58 ਦੇ ਵਿੱਚ ਸਾਨੂੰ ਤੁਸੀਂ 58 ਦੀ ਪਾਲਿਸੀ ਸਾਡੇ ਤੇ ਲਾਗੂ ਕਰਦੇ ਆ ਤਾਂ ਸਾਨੂੰ ਫਿਰ ਮੁਲਾਜ਼ਮਕਰਾਰ ਮੰਨੋ ਦੇ ਮੁਲਾਜ਼ਮਕਰਾਰ ਮੰਨ ਕੇ ਸਾਨੂੰ ਰੈਗੂਲਰ ਕਰੋ ਤੇ ਸਾਨੂੰ ਤਨਖਾਹ ਦਿਓ ਘੱਟੋ ਘੱਟ 28000 ਰੁਪਿਆ ਅਸੀਂ ਨਹੀਂ ਕਹਿੰਦੇ ਕਾਨੂੰਨ ਕਹਿੰਦਾ ਵੀ ਅਸੀਂ ਕਾਨੂੰਨ ਮੁਤਾਬਕ ਇਹਨਾਂ ਤੋਂ ਮੰਗਿਆ ਤਾਂ ਇਹਨਾਂ ਨੇ ਇਹ ਵਿਸ਼ਵਾਸ ਦਵਾਇਆ ਵੀ ਤੁਸੀਂ ਇੱਕ ਕੇਂਦਰ ਦੀ ਸਕੀਮ ਆ ਤੁਸੀਂ ਵਲੰਟੀਅਰ ਆ ਨਾ ਤੁਸੀਂ ਮੁਲਾਜ਼ਮ ਨਹੀਂ ਤੁਹਾਡੀ ਉਮਰ ਹੱਦ ਵਧਾਈ ਜਾ ਸਕਦੀ ਆ ਤਾਂ ਅਸੀਂ ਫਿਰ ਸਰਕਾਰ ਨੂੰ ਬੇਨਤੀ ਕੀਤੀ ਵੀ ਘੱਟੋ ਘੱਟ ਸਾਡੀ ਜਿਹੜੀ ਉਮਰ ਹੱਦ ਆ ਉਹਨੂੰ 65 ਕਰੋ ਤੇ 65 ਤੇ ਸਾਡੀਆਂ ਭੈਣਾਂ ਨੂੰ ਘਰੇ ਤੋੜਨ ਵੇਲੇ 5 ਲੱਖ ਰੁਪਿਆ ਸਹਾਇਤਾ ਫੰਡ ਦੋ ਪਲੱਸ ਜਾਂਦੀਆਂ ਨੂੰ ਘਰ ਇਹਨਾਂ ਦੀ ਪੈਨਸ਼ਨ ਲਾਓ ਦਾ ਸਰਕਾਰ ਨੇ ਲਗਾਤਾਰ ਅਸੀਂ ਜਦੋਂ ਰੋਸ ਮੁਜ਼ਾਰੇ ਕੀਤੇ ਤੇ ਸਾਡੇ ਰੋਸ ਮੁਜ਼ਾਰਿਆਂ ਦੇ ਵਿੱਚ ਅਸੀਂ ਅੰਬਰਸਰ ਦੀ ਧਰਤੀ ਦੇ ਉੱਤੇ ਅਸੀਂ 100 ਕੁੜੀ ਦਾ ਡੈਪੂਟੇਸ਼ਨ ਲੈ ਕੇ ਸਿਹਤ ਮੰਤਰੀ ਜੀ ਦੇ ਗਏ। ਉੱਥੇ ਵੀ ਕੋਈ ਸਾਡੀ ਸੁਣਵਾਈ ਨਹੀਂ ਹੋਈ ਅਸੀਂ ਮੁੱਖ ਮੰਤਰੀ ਰਾਹੀਂ ਸਿਹਤ ਮਿਸ਼ਨ ਡਾਇਰੈਕਟਰ ਨੂੰ ਅਤੇ ਫਿਰ ਸਿਹਤ ਮੰਤਰੀ ਜੀ ਨੂੰ ਸਿਹਤ ਵਿਭਾਗ ਦੇ ਕੁੱਲ ਮਤਲ ਆਮਲੇ ਨੂੰ ਅਸੀਂ ਮੰਗ ਪੱਤਰ ਭੇਜੇ ਮੇਲਾ ਕੀਤੀਆਂ ਕੋਈ ਸੁਣਵਾਈ ਨਾ ਹੋਈ। ਫਿਰ ਅਸੀਂ ਜੂਨ ਮਹੀਨੇ ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਰੱਖਿਆ ਜਿਦੇ ਵਿੱਚ ਅਸੀਂ ਕੰਮਾਂ ਦਾ ਸਾਰਿਆਂ ਦਾ ਬਾਈਕਾਟ ਕੀਤਾ ਪੂਰੇ ਪੰਜਾਬ ਤੋਂ ਅਸੀਂ ਸਾਂਝੇ ਫਰੰਟ ਤੋਂ ਲਗਾਤਾਰ ਅਸੀਂ 26 ਤਰੀਕ 21 ਤਰੀਕ ਤੋਂ 22 ਤਰੀਕ ਤੱਕ ਉਹ ਰੋਸ ਪ੍ਰਦਰਸ਼ਨ ਜਾਰੀ ਕੀਤਾ ਉਹਦੇ ਚੱਲਦਿਆਂ ਚੱਲਦਿਆਂ ਇੱਕ ਸਾਨੂੰ ਆਮਾਨਯੋਗ ਮੁੱਖ ਮੰਤਰੀ ਜੀ ਬਲਵੀਰ ਸਿੰਘ ਜੀ ਨਾਲ ਮੀਟਿੰਗ ਮਿਲੀ ਉਹ ਆਮਾਨਯੋਗ ਸਾਡੇ ਪੰਜਾਬ ਦੇ ਜਿਹੜੇ ਸਪੀਕਰ ਸਾਹਿਬਾ ਕੁਲਤਾਰ ਸਿੰਘ ਸੰਧਵਾ ਜੀ ਉਹਨਾਂ ਨੇ ਸਾਡੀ ਮੀਟਿੰਗ ਕਢਾਈ ਉਸ ਮੀਟਿੰਗ ਦੇ ਵਿੱਚ ਥੋੜਾ ਜਿਹਾ ਵਿਸ਼ਵਾਸ ਦਿੱਤਾ ਗਿਆ ਵੀ ਜਲਦ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਹਿਬ ਸਰਦਾਰ ਭਗਵੰਤ ਮਾਨ ਜੀ ਨਾਲ ਤੁਹਾਡੀ ਮੀਟਿੰਗ ਕਰਾਈ ਜਾਏਗੀ ਉਸ ਦੇ ਵਿੱਚ ਤੁਹਾਡੇ ਸਾਰੇ ਹੱਲ ਹੋਣਗੇ ਤਾਂ ਸਾਡੀ ਇੱਕ ਮੀਟਿੰਗ 28 ਜੂਨ ਨੂੰ ਕਵਾਨਾ ਕਲੱਬ ਦੇ ਵਿੱਚ ਹੋਈ ਤੇ ਇਹਨਾਂ ਨੇ ਸਾਡੀਆਂ ਤਿੰਨ ਮੰਗਾਂ ਨੂੰ ਹਰੀ ਝੰਡੀ ਦਿੱਤੀ ਉਹਦੇ ਵਿੱਚ ਜਿਹੜੀਆਂ 58 ਦੀਆਂ ਭੈਣਾਂ ਸੀ ਉਹਨਾਂ ਨੂੰ ਇਹਨਾਂ ਨੇ ਵਾਟ ਨੂੰ ਕਰਨ ਲਈ ਸਾਨੂੰ ਯਕੀਨੀ ਬਣਾਇਆ ਪਲੱਸ ਜਿਹੜੀਆਂ ਫੈਸਿਲਿਟੇਟਰ ਭੈਣਾਂ ਸਾਡੇ ਉੱਪਰ ਜਿਹੜੀਆਂ ਸਾਡੀ ਰਿਪੋਰਟ ਲੈ ਰਹੀਆਂ ਉਹਨਾਂ ਦੇ ਪੱਤੇ ਦੇ ਵਿੱਚ 1000 ਰੁਪਏ ਦਾ ਵਾਅਦਾ ਕਰਨ ਦਾ ਤੇ ਜਿਹੜੀਆਂ ਭੈਣਾ ਸੇਵਾ ਮੁਕਤ ਕੀਤੀਆਂ ਇਹਨਾਂ ਨੂੰ ਮੁੜ ਤੋਂ ਬਹਾਲ ਕਰਨ ਦਾ ਇਹ ਤਿੰਨੇ ਮੰਗਾਂ ਨੂੰ ਹਰੀ ਝੰਡੀ ਦਿੱਤੀ ਸੀ ਇਹ ਵੀ ਇਸ ਨੂੰ ਵੀ ਇਸ ਮੰਗ ਨੂੰ ਵੀ ਤਕਰੀਬਨ 4 ਮਹੀਨੇ ਹੋ ਗਏ ਸੀ ਤੇ ਇਹ ਸਾਡਾ ਜਿਹੜਾ ਨੋਟੀਫਿਕੇਸ਼ਨ ਸੀ ਜਾਰੀ ਨਹੀਂ ਸੀ ਹੋਇਆ ਹੁਣੇ ਜਿਹੜੀਆਂ ਜਿਮਨੀ ਚੋਣਾ ਆਈਆਂ ਸੀ ਜਿਮਨੀ ਚੋਣਾ ਦੇ ਵਿੱਚ ਅਸੀਂ ਲਗਾਤਾਰ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਮੰਗ ਪੱਤਰ ਦਿੱਤੇ ਨੋਟਸ ਦਿੱਤੇ ਵੀ ਪਲੀਜ਼ ਸਾਡਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਅਖੀਰ ਨੂੰ ਜੇਕਰ ਸਾਡਾ ਫੇਰ ਵੀ ਨੋਟੀਫਿਕੇਸ਼ਨ ਜਾਰੀ ਨਾ ਹੋਇਆ ਅਸੀਂ ਬਰਨਾਲੇ 13 ਤਰੀਕ ਨੂੰ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਨਾਲ ਨੋਟਸ ਦਿੱਤਾ ਵੀ ਅਸੀਂ 18 ਤਰੀਕ ਨੂੰ ਰੋਜ਼ ਪ੍ਰਦਰਸ਼ਨ ਕਰਾਂਗੇ 16 ਨੂੰ 16 ਨੂੰ ਸੌਰੀ ਅਸੀਂ ਰੋਜ਼ ਪ੍ਰਦਰਸ਼ਨ ਕਰਾਂਗੇ ਉਹਦੇ ਜਿਹੜੇ ਸਿੱਟੇ ਨਿਕਲਣਗੇ ਸਰਕਾਰ ਖੁਦ ਜ਼ਿੰਮੇਵਾਰ ਹੋਏਗੀ ਉਹ ਸਾਡਾ ਜਿਹੜਾ ਨੋਟਿਸ ਸੀ ਉਹਦੇ ਤੇ ਕੋਈ ਵੱਡਾ ਅਮਲ ਨਾ ਹੋਇਆ ਤੇ ਸਾਨੂੰ ਮਜਬੂਰੀ ਦੇ ਵਿੱਚ 16 ਤਰੀਕ ਨੂੰ ਸਾਨੂੰ ਮਜਬੂਰੀ ਦੇ ਵਿੱਚ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਸਾਡੀਆਂ ਭੈਣਾਂ ਨੂੰ ਲਗਾਤਾਰ ਸਵੇਰ ਤੋਂ ਲੈ ਕੇ ਪੰਜਾਬ ਭਰ ਦੀਆਂ ਸੈਂਕੜੇ ਭੈਣਾਂ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਤਾੜਿਆ ਗਿਆ ਤਾਲੇ ਲਗਾਏ ਗਏ ਸਾਨੂੰ ਬਾਹਰ ਨਹੀਂ ਨਿਕਲ ਦਿੱਤਾ ਗਿਆ ਕਿਉਂਕਿ ਕਹਿੰਦੇ ਇੱਥੇ ਅੱਜ ਕੇਜਰੀ ਸਾਹਿਬ ਜੀ ਤੇ ਮਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਆ ਸੀ ਕਿ ਸਾਡਾ ਕੋਈ ਇਹ ਮਕਸਦ ਨਹੀਂ ਰੋਡ ਸ਼ੋਅ ਖਰਾਬ ਕਰਨ ਦਾ ਸਾਡਾ ਮਕਸਦ ਸਿਰਫ ਸਾਡਾ ਨੋਟੀਫਿਕੇਸ਼ਨ ਜਾਰੀ ਕਰਾਉਣਾ ਦਾ ਉਹਦੀ ਸਾਨੂੰ ਡਿਟੇਲ ਦੇ ਦਿਓ ਲੈਟਰ ਦੇ ਦਿਓ ਚੋਣਾਂ ਤੋਂ ਪਹਿਲਾਂ ਦੀ ਲੈਟਰ ਦੇ ਦਿਓ 20 ਦੀਆਂ ਚੋਣਾਂ ਸਾਨੂੰ ਪਹਿਲਾਂ ਲੈਟਰ দাও ਸਾਡੀ ਮੀਟਿੰਗ ਦੀ ਨੋਟੀਫਿਕੇਸ਼ਨ ਜਾਰੀ ਕਰੋ ਅਸੀਂ ਆਪਣੇ ਪ੍ਰੋਗਰਾਮ ਨੂੰ ਮੁਲਤਵੀ ਕਰ ਦਿੰਨੇ ਆ ਪਰ ਨਹੀਂ ਕੋਈ ਅਸੀਂ ਮਜਬੂਰੀ ਦੇ ਵਿੱਚ ਲਗਾਤਾਰ ਭੁੱਖ ਹੜਤਾਲੀ ਸਾਰੀ ਦਿਹਾੜੀ ਲੱਗੇ ਰਹੇ ਫਿਰ ਜਦੋਂ ਸਾਡੀ ਕੋਈ ਸਣਵਾਈ ਨਾ ਹੋਈ ਤਾਂ ਅਸੀਂ 13 ਪੈਣਾ ਪੰਜਾਬ ਦੇ ਵਿੱਚ ਭੁੱਖ ਹੜਤਾਲ ਤੇ ਬਿਠਾਈਆਂ 48 ਘੰਟੇ ਦੀ ਅਸੀਂ ਭੁੱਖ ਹੜਤਾਲ ਲਈ ਪੈਣਾ ਬਿਠਾਈਆਂ ਫਿਰ ਉਹ ਸਾਡੀ ਭੁੱਖ ਹੜਤਾਲ ਦਾ ਇਹਨਾਂ ਨੂੰ ਲਗਾਤਾਰ ਝਟਕਾ ਲੱਗਿਆ ਤੇ ਅਸੀਂ ਸੌਂ ਖਾ ਕੇ ਬੈਠਾ ਸੀ ਵੀ ਅਸੀਂ ਇੱਥੋਂ ਉੱਠਣਾ ਨਹੀਂ ਰਾਤ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਾਡੀਆਂ ਭੈਣਾਂ ਦੇ ਨਾਲ ਅਣਸਕਾਂ ਵੀ ਘਟਣਾ ਹੁੰਦੀ ਹੈ ਉਸ ਦੀ ਸਰਕਾਰ ਜ਼ਿੰਮੇਵਾਰ ਹੋਊਗੀ ਫਿਰ ਮਾਨਯੋਗ ਤਹਿਸੀਲਦਾਰ ਸਾਹਿਬ ਜੀ ਨੇ ਇੱਕ ਸਾਨੂੰ 18 ਤਰੀਕ ਦੀ ਮੀਟਿੰਗ ਨਾਲ ਹੀ ਲਿਖਤੀ ਰੂਪ ਦੇ ਵਿੱਚ ਦਿੱਤੀ ਤੇ ਉਹ ਮੀਟਿੰਗ ਤੇ ਅਸੀਂ ਜਦੋਂ ਗਏ ਸੇ ਤਾਂ ਸਿਹਤ ਕਲਿਆਣ ਭਲਾਈ ਦਫ਼ਤਰ ਦੇ ਵਿੱਚ ਸਾਡੀ ਸਾਡੇ ਮਾਨਯੋਗ ਡਾਇਰੈਕਟਰ ਜਸਵੀਰ ਸਿੰਘ ਔਲਖ ਜੀ ਪਲੱਸ ਸਾਡੇ ਐਮ ਡੀ ਮੈਡਮ ਮੋਨਕਾ ਜੀ ਤੇ ਨਾਲ ਸਾਰੀ ਟੀਮ ਸੀ ਤੇ ਉਹਦੇ ਵਿੱਚ ਇਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਦਾ ਸਾਨੂੰ ਨੋਟੀਫਿਕੇਸ਼ਨ ਦਿਖਾਇਆ ਗਿਆ ਤੇ ਵਾਅਦਾ ਕੀਤਾ ਗਿਆ ਤੇ 23 ਤਰੀਕ ਨੂੰ ਚੋਣ ਜਾਬਤਾ ਖਤਮ ਹੁੰਦਿਆਂ ਹੀ ਤੁਹਾਡਾ ਇਹ ਜਿਹੜਾ ਲੈਟਰ ਜਾਰੀ ਕੀਤਾ ਜਾਏਗਾ ਉਹ ਸਾਡਾ ਲੈਟਰ ਜਿਹੜਾ 26 ਤਰੀਕ ਨੂੰ ਉਹਨਾਂ ਨੇ ਜਾਰੀ ਕੀਤਾ ਹੈ ਪਰ ਸਾਡੀ ਜਿਹੜੀ ਚਿੱਠੀ ਹੈ 14 10 ਦੀ ਲਾਗੂ ਹੋਈ ਵੀ ਆ 26 11 26 11 ਨੂੰ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਅਸੀਂ ਸਾਡੀਆਂ ਭੈਣਾਂ ਨੇ ਬਹੁਤ ਹੀ ਜਿਹੜੀਆਂ 58 ਦੀ ਪਾਲਸੀ ਚੋਂ ਉਹਨਾਂ ਨੇ ਬਹੁਤ ਚੱਲੀ ਆ ਉਹਨਾਂ ਨੇ ਆਪਣੇ ਜਿਹੜੇ ਬਣਦੇ ਇਨਸੈਂਟਿਵ ਆ ਉਹਨਾਂ ਦਾ ਖੋਰਾ ਖਾਦਾ ਪਲੱਸ ਜਿਹੜਾ 2500 ਰੁਪਇਆ ਸਰਕਾਰ ਫਿਕਸ ਦੇ ਰਹੀ ਆ ਉਹਦਾ ਵੀ ਸਾਡੀਆਂ ਭੈਣਾਂ ਨੂੰ ਘਾਟਾ ਪਿਆ ਸਾਡੀਆਂ ਭੈਣਾਂ ਤੇ ਲਗਾਤਾਰ ਸਰਕਾਰ ਨੇ ਦੂਰੀ ਨੀਤੀ ਦੂਰੀ ਨੀਤੀ ਦਾ ਜਿਹੜਾ ਇਹ ਕੋਹਾੜਾ ਚਲਾਇਆ ਸੀ ਇੱਕ ਪਾਸੇ ਇਨਸੈਂਟਿਵ ਕੱਟ ਤੇ ਤੇ ਇੱਕ ਪਾਸੇ ਸੇਵਾ ਮੁਕਤ ਕਰਤਿਆਂ ਤੇ ਬੜਾ ਇੰਨੇ 8 ਮਹੀਨੇ ਬੜੇ ਔਖੇ ਉਹਨਾਂ ਨੇ ਬੱਚੇ ਪਾਲੇ ਆਪਣੇ ਤੇ ਅਸੀਂ ਸਾਡੀਆਂ ਭੈਣਾਂ ਨੂੰ ਅੱਜ ਕੱਲ ਇਹ ਦੁਬਾਰਾ ਬਹਾਲ ਕਰਵਾਇਆ ਏ ਦੋਨੋਂ ਸਾਡੀਆਂ ਭੈਣਾਂ ਦੋ ਤਰੀਕ ਨੂੰ ਦੋ 12 ਨੂੰ ਬਹਾਲ ਹੋ ਗਈਆਂ ਸਭ ਸੈਂਟਰਾਂ ਤੇ ਸਾਡੀਆਂ ਮਾਨਯੋਗ ਸਤਿਕਾਰਯੋਗ ਇਨਮਜ ਭੈਣੀਆਂ ਰਾਹੀਂ ਸਾਡੀਆਂ ਭੈਣਾਂ ਜਿਹੜੀਆਂ 58 ਦਾ ਜਿਹੜੀਆਂ ਸਾਡੇ ਨਾਲ ਪਲੱਸ ਅੱਜ ਹਾਜ਼ਰ ਖੜੀਆਂ ਇਹ ਭੈਣਾਂ ਸਾਡੀਆਂ ਅਨੁਜੁਕਤਾ ਹੋ ਗਈਆਂ ਦੁਬਾਰਾ ਬਹਾਲ ਹੋ ਗਈਆਂ ਤੇ ਅਸੀਂ ਨਾਲ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਆ ਕਿ ਜਿਹੜਾ ਸਾਡੀਆਂ ਭੈਣਾਂ 58 ਸਾਲ ਦਾ ਅੱਜ ਦੁਬਾਰਾ ਬਹਾਲ ਹੋਈਆਂ ਕੋਈ ਵੀ ਭੈਣ ਜਿਹੜੀ ਸਾਡੀ ਭੈਣ ਜਾ ਕੇ 62 ਸਾਲ ਤੇ ਜ਼ੇਵਾ ਮੁਕਤ ਹੋਏਗੀ ਭੈਣਾਂ ਨੂੰ ਵੀ ਵਿਸ਼ਵਾਸ ਦਿਵਾਉਣੇ ਵੀ ਸਰਕਾਰ ਤੋਂ ਅਸੀਂ ਵਾਂਡੀ ਦੇਸ਼ ਦੀ ਤਰ੍ਹਾਂ ਸਾਡੇ ਜਿਵੇਂ ਹਰਿਆਣਾ ਇਹ 2 ਲੱਖ ਰੁਪਏ ਸਾਡੀਆਂ ਭੈਣਾਂ ਨੂੰ ਦੇ ਰਿਹਾ ਸਾਡੀਆਂ ਭੈਣਾਂ ਨੂੰ ਜਾਣ ਤੇ ਅਸੀਂ ਗ੍ਰੈਟੀਟੀ ਜ਼ਰੂਰ ਜ਼ਰੂਰ ਦਵਾਵਾਂਗੇ ਇਸੇ ਤਰ੍ਹਾਂ ਹੀ ਅਸੀਂ ਲੜਦੇ ਰਵਾਂਗੇ ਤੇ ਨਾਲ ਹੀ ਸਾਡੀਆਂ ਭੈਣਾਂ ਵੱਲੋਂ ਅਸੀਂ ਬਿਸ਼ਵਾਸ ਦਵਾਉਨੇ ਆ ਜਿਵੇਂ ਪਹਿਲਾਂ ਸੇਤਮੈਕਮੇ ਵਿੱਚੇ ਕੰਮ ਕਰਦੀਆਂ ਸੀ ਆਪਣੀ ਇਮਾਨਦਾਰੀ ਨਾਲ ਹੁਣ ਵੀ ਉੱਥੇ ਹੀ ਸੇਤਮੈਕਮੇ ਦਾ ਕੰਮ ਕਰ ਰਹੀਆਂ ਜਿਹੜੀਆਂ 58 ਦੀ ਪਾਲਸੀ ਵਾਲੀਆਂ ਭੈਣਾਂ ਅੱਜ ਆ ਦਵਾਰੇ ਭਾਲ ਉਹਨੀਆਂ ਸਾਡੇ ਵਿੱਚ ਮੌਜੂਦ ਆ ਜੀ ਧੰਨਵਾਦ ਜੈ ਜਨਤਾ ਜੈ ਸ਼ੰਗਾਰਚ ਜਿੱਤ ਲੜਦੇ ਸਾਂ